ਜਰਗ ਦੇ ਕੋਲੇ ਪਿੰਡ ਆ ਜਰਗੜੀ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਸਮਾਂ ਲੱਗ ਗਿਆ ਬਾਈ ਸੈਕਿੰਡ ਚੁਤਾਲੀ ਪੁਆਇੰਟ ਬਾਈ ਜੀ। ਇਹ ਗੁਰੀ ਜਸਪਾਲ ਬੰਗਰ ਦਾ ਭੱਜਿਆ, ਇਹ ਗੋਗੀ ਹਰਨਾਮਪੁਰੇ ਦਾ। ਜਾਣ ਜਾਣ ਬੰਗਾ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ, ਇਹਨਾਂ ਦਾ ਨਾਂ ਦੱਸਣ ਵਾਲੀ ਗੱਲ ਨਹੀਂ। ਇਹ ਬਾਬਾ ਬੋਹੜ ਬਚਨ ਸਿੰਘ ਢੰਡਾਰੀ ਦਾ ਭੱਜ ਗਿਆ, ਢੰਡਾਰੀ ਆ। ਇਹ ਉਧਰੋਂ ਸਭ ਤੋਂ ਦੂਰੋਂ ਆਏ ਹੋਏ ਆ। ਅਠੂਰ ਆ ਗਈ ਬਈ, ਅਠੂਰ ਦੇ ਕੋਲੋਂ, ਸੱਦੋਵਾਲ ਦੇ ਕੋਲੋਂ। ਸੋ ਐਵੇਂ ਜਿਵੇਂ ਆਹ ਇਲਾਕਾ ਫਿਰ ਪੰਜਾਬ ਦੇ ਵੱਖ-ਵੱਖ ਜਦੋਂ ਕੋਨਿਆਂ ਤੇ ਜਾਂਦਾ। ਅੱਪ ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਸਮਾਂ ਲੱਗ ਗਿਆ ਬਾਈ ਸੈਕਿੰਡ ਚੁਤਾਲੀ ਪੁਆਇੰਟ ਬਾਈ ਜੀ, ਬਾਈ ਚੁਤਾਲੀ। ਇਹ ਜੱਸ ਮੈਨੂੰ ਲੱਗਦਾ ਵੀ ਫੌਜੀ ਨੇ ਆਪਦੇ ਰਿਸ਼ਤੇਦਾਰ ਦਾ ਨਾਂ ਲਿਖਾਇਆ ਹੋਊ, ਖੁਸ਼ੀ ਆ। ਜਸਵਿੰਦਰ ਸਿੰਘ ਜੀ ਜੱਸ ਬਾਬਾ। ਤੇ ਪਰਲੇ ਪਾਸੇ ਬਾਈ ਜੀ ਜਿਹੜਾ ਭੱਜਿਆ ਇਹ ਕੋਚ ਸਰਦਾਰ ਜੰਗ ਸਿੰਘ ਬਲਾਲਾ ਖੀਰਾ ਬੱਚਾ ਵਾ। ਇਹ ਜੱਸਾ ਜਿੱਥੇ ਜੱਸਾ ਘਲਾਲ, ਇਹ ਸਨੀ ਜਿੱਥੇ ਵੀਰੋ ਵੱਡਾ ਸਤਕਾਰਾ ਜੰਗ ਦਾ ਪੁੱਤ ਆ ਬਲਾਲੇ ਵਾਲੇ ਦਾ, ਫੌਜੀ ਨਾਗਰੇ ਵਾਲਾ। ਸੋ ਇਹ ਜਿਹੜਾ ਧਰੂ ਦੌਧਰ, ਸੋ ਇਹ ਉਰਲੇ ਪਾਸੇ ਸਮਰਾਲਾ ਸ਼ਹਿਰ ਆ, ਉੱਥੋਂ ਦਾ ਨੀਟਾ ਸਮਰਾਲੇ ਵਾਲੇ ਦਾ ਇਹ ਜੁੱਟ ਭੱਜਿਆ ਵਾ। ਉਰਲੇ ਪਾਸੇ ਵੱਡਾ ਜੁੱਟ ਆ ਗਈ ਬਈ। ਅੱਪ ਬਾਈ ਸੈਕਿੰਡ ਅਠੱਤੀ ਪੁਆਇੰਟ ਆ ਬਾਈ ਜੀ ਸਮਾਂ, ਬਾਈ ਅਠੱਤੀ। ਇਹ ਬਾਈ ਜੀ ਪਰਲੇ ਪਾਸੇ ਜਰਗ ਦੇ ਕੋਲੇ ਪਿੰਡ ਆ ਜਰਗੜੀ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਛੱਡ ਕੇ ਦੇਸ਼ ਦਬਾਬਾ ਅੰਬੀਆਂ ਨੂੰ ਤਰਸੇਗੀ। ਇਹ ਜੂਪਾ ਜਰਗੜੀ ਵਾਲਾ, ਗਿੱਲ ਸਰਵਰਪੁਰ, ਭੋਲਾ ਕਟਾਲਾ ਤੇ ਕੌੜੀ ਵਾਲਿਆਂ ਦਾ ਬਾਈ ਜੀ ਪਰਲੇ ਪਾਸੇ ਭੱਜ ਗਿਆ। ਤੇ ਉਰਲੇ ਪਾਸੇ ਮਲੇਰਕੋਟਲੇ ਤੋਂ ਧੂਰੀ ਵੱਲ ਜਾਂਦੇ ਆ ਤੇ ਵਿੱਚ ਵਿਚਾਲੇ ਕਸਬਾ ਆਉਂਦਾ ਪਸੌੜ। ਇਹ ਬਿੰਦਰ ਪਸੌੜ ਵਾਲਾ ਸਾਵਾ ਭੱਜ ਗਿਆ, ਕਾਲਾ ਪਸੌੜੀਏ ਬਿੰਦਰ ਦਾ ਭੱਜ ਗਿਆ। ਸਰਹੰਦ ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਪੂਰਾ ਟੂਰਨਾਮੈਂਟ ਆ ਗਈ ਬਾਈ। ਮੂਰੇ ਬਾਈ ਜੀ ਹੋ ਜਾਓ ਥੋੜੇ ਸਾਈਡ ਤੇ ਹੋ ਜਾਓ, ਮੂਰੇ ਮੂਰੇ ਸਾਈਡ ਤੇ ਹੋ ਜਾਓ।
ਉਹ ਕਾਕੇ ਥੋੜਾ ਥੱਲੇ ਹੋ ਜੀ ਕਾਕੇ। ਬਾਈ ਜੀ ਮੂਹਰੇ ਮੇਰੇ, ਬਾਈ ਜੀ ਮੇਰੇ ਮੂਹਰੇ ਨਾ ਆਇਓ, ਬਾਈ ਜੀ ਮੇਰੇ ਮੂਹਰੇ ਨਾ ਆਇਓ, ਮੂਹਰੇ ਨਾ ਲੈਣ ਦੇ, ਮੂਹਰੇ ਨਾ ਆਇਓ ਬਾਈ ਜੀ। ਅਪ ਬਾਈ ਸੈਕਿੰਡ ਇਕੱਤੀ ਪੁਆਇੰਟ ਆ ਬਾਈ ਜੀ ਸਮਾਂ, ਬਾਈ ਇਕੱਤੀ। ਇਹ ਬਾਈ ਜੀ ਜਿਹੜਾ ਕਾਲਾ ਭੱਜਿਆ, ਇਹ ਗੁਰੀ ਜਸਪਾਲ ਬੰਗਰ ਦਾ ਭੱਜਿਆ, ਇਹ ਗੋਗੀ ਹਰਨਾਮਪੁਰੇ ਦਾ, ਰਾਜੂ ਸੰਦੌੜ ਦਾ। ਪਰਲੇ ਪਾਸੇ ਬਾਈ ਜੀ ਇਹ ਮਹੇਰਨਾ ਮੰਡੀ ਅਹਿਮਦਗੜ੍ਹ ਦੇ ਨਾਲ ਜਿੱਥੇ ਛਪਾਰ ਦਾ ਮੇਲਾ ਲੱਗਿਆ ਸੀਗਾ, ਮਹੇਰਨਾ ਪਿੰਡਾ ਬੇਅੰਤ ਹੋਣਾ ਦਾ, ਸਤਵੰਤ ਹੋਣਾ ਦਾ, ਮਹੇਰਨੇ ਵਾਲਿਆਂ ਦਾ, ਲੰਬੜਦਾਰ ਗੋਲਡੀ ਹੋਣੀ, ਰਾਮਪੁਰ ਨੈਬ ਸਿੰਘ ਹੋਣਾ ਦਾ, ਰਾਮਪੁਰ ਵਾਲਿਆਂ ਦਾ ਭੱਜਿਆ ਜਿਹੜਾ ਪਰਲੇ ਪਾਸੇ ਬੱਗਾ ਤੇ ਉਰਲੇ ਪਾਸੇ ਗੁਰੀ ਜਸਪਾਲ ਬੰਗਰ ਦਾ। ਦੇਖਦੇ ਹਾਂ ਬਾਈ ਜੀ ਹੁਣ ਮੁਕਾਬਲਾ ਕਿੱਥੇ ਚੱਲਦਾ ਵਾ। ਬਹੁਤ ਹੀ ਸਤਿਕਾਰਯੋਗ ਆ ਗਈ ਬਈ ਸਰਦਾਰ ਬਲਤੇਜ ਸਿੰਘ ਜੀ ਪੰਨੂ, ਓਐਸਡੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਥੋੜੇ ਸਮੇਂ 'ਚ ਹੀ ਪਹੁੰਚਣ ਵਾਲੇ ਆ। ਅਪ ਲਓ ਬਾਈ ਜੀ, ਜਾਣ ਜਾਣ ਬੰਗਾ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ, ਇਹਨਾਂ ਦਾ ਨਾਂ ਦੱਸਣ ਵਾਲੀ ਗੱਲ ਨਹੀਂ। ਇਹ ਬਾਬਾ ਬੋਹੜ ਬਚਨ ਸਿੰਘ ਢੰਡਾਰੀ ਦਾ ਭੱਜ ਗਿਆ, ਢੰਡਾਰੀ ਵਾਲੇ ਬਚਨ ਸਿੰਘ ਦਾ। ਉਰਲੇ ਪਾਸੇ ਇਹ ਤਾਰ ਦਾ ਭੱਜ ਗਿਆ ਢੰਡਾਰੀ ਵਾਲਾ, ਇਹ ਤਾਰ ਦਾ ਭੱਜ ਗਿਆ, ਚੌਧਰੀ ਖੰਨੇ ਦਾ ਭੱਜ ਗਿਆ। ਤੇ ਪਰਲੇ ਪਾਸੇ ਇਹ ਕੁਲਬੀਰ ਮਾਨਕਾ ਵਾਲੇ ਦਾ ਭੱਜ ਗਿਆ, ਮਾਸਟਰ ਟੋਹਾਣੇ ਦਾ ਭੱਜ ਗਿਆ, ਡੀਸੀ ਹੋਣੀ ਹੇੜੀਆਂ ਵਾਲਿਆਂ ਦਾ, ਜੱਸੇ ਹੋਣੀ ਹੇੜੀਆਂ ਵਾਲਾ, ਬਿੱਲਾ ਹੇੜੀਆਂ ਵਾਲਾ, ਲੰਬੜਦਾਰ ਗੁਰਬਚਨ ਸਿੰਘ ਜੀ ਢੰਡਾਰੀ, ਹਰਚੰਦ ਸਿੰਘ ਜੀ ਢੰਡਾਰੀ, ਬੱਬੀ ਢੰਡਾਰੀ, ਚੌਧਰੀ ਖੰਨਾ ਅਸ਼ਵਨੀ ਛਿੰਦਾ ਕਢਾਣੀ। ਇਹਨਾਂ ਨੇ ਆਹੀ ਜਿਹੜੇ ਬੱਟਾਂ ਬੰਨੇ ਸੂਇਆਂ ਤੇ ਆ ਗਈ ਬਈ ਤੁਹਾਡੀਆਂ ਗੱਲਾਂ ਬਾਤਾਂ ਵੱਖ-ਵੱਖ ਸਰਕਾਰਾਂ 'ਚ ਰੱਖੀਆਂ, ਚਾਹੇ ਕੈਨੇਡਾ, ਅਮਰੀਕਾ, ਚਾਹੇ ਹਿੰਦੁਸਤਾਨ ਆ, ਚਾਹੇ ਪੰਜਾਬ ਆ, ਪੱਤਰਕਾਰੀ ਵੀ ਕਰਦੇ ਰਹੇ ਆ। ਤੇ ਅੱਜ ਵੀਰੋ ਉਸੇ ਪੱਤਰਕਾਰੀ ਦਾ ਜਿੱਥੇ ਮੁੱਖ ਮੰਤਰੀ ਸਾਹਿਬ ਸਰਕਾਰ ਇਹਨਾਂ ਦਾ ਤਜਰਬੇ ਦੀ ਸਾਂਝ ਪਾ ਰਹੀ ਆ। ਅਪ ਲਓ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ ਵਿੱਚ ਬਜਾਰੋ ਦੇ ਰੱਖ ਲਈ ਦੇਸੀ ਗੰਨ। ਇੱਕੀ ਸੈਕਿੰਡ ਸਤਾਨਵੇਂ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਤਾੜੀਆਂ ਮੁੱਖ ਮੰਤਰੀ ਸਾਹਿਬ ਕਰਕੇ, ਗਊ ਦੇ ਜਾਇਆਂ ਕਰਕੇ ਪੰਨੂ ਸਾਹਿਬ ਨੇ ਵਜਾਈਆਂ ਨੇ। ਇਹ ਬਾਈ ਜੀ ਖਲੀਫਾ ਭੱਜ ਗਿਆ, ਖਲੀਫਾ।
ਜੱਗੀ ਭਾਮੀਆਂ ਦਾ, ਸੋਨੇ ਗਰਚੇ ਦਾ, ਇੰਦੂ ਮੇਘੋਵਾਲ ਦਾ। ਤੇ ਪਰਲੇ ਪਾਸੇ ਸੁੱਚਾ ਭੱਜ ਗਿਆ, ਸੁੱਚਾ ਬੇਲਾ ਸਿੰਘ ਲੰਗ ਦਾ, ਛੋਟੂ ਲੰਗ ਦਾ, ਰਾਜੂ ਗੁਜਰਾਲ ਦਾ, ਦਵਿੰਦਰ ਗੁਜਰਾਲ ਦਾ, ਇੰਦੂ ਮੇਘੋਵਾਲ ਦਾ। ਬਾਈ ਜੀ, ਇਹ ਸੁੱਚਾ ਭੱਜ ਗਿਆ। ਗੁਰਮੀਤ ਚੂੜ ਚੱਕ ਦਾ ਇਹ ਸੁੱਚਾ ਭੱਜ ਗਿਆ। ਇਹ ਬਲਿਹਾਰ ਗੋਬਿੰਦਪੁਰ ਦਾ ਸੁੱਚਾ ਭੱਜ ਗਿਆ। ਤੇ ਦੇਖਦੇ ਆ ਜੱਗੀ ਭਾਮੀਆਂ ਦਾ ਖਲੀਫਾ। ਸੋ ਚੱਲਦਾ ਹੋਇਆ ਮੁਕਾਬਲਾ, ਐਵੇਂ ਰੌਲਾ ਪੈ ਗਿਆ, ਐਵੇਂ ਰੌਲਾ ਪੈ ਗਿਆ। ਮੈਂ।